ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਆਪਣੇ ਸਾਰਿਆਂ ਦਾ ਚੈਨਲ YouTube Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਤੁਸੀਂ ਸਾਰੇ ਕਿਵੇਂ ਆ? ਤੇ ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਤੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ, 3 ਦਿਨ ਹੋ ਗਏ ਸਾਰੇ ਕਿਤੇ ਮੀਂਹ ਪੈ ਰਿਹਾ ਹੈਗਾ ਤੇ ਸਾਡੇ ਵੀ ਇਵੇਂ ਹੀ ਹੈ। ਸਾਡੇ ਵੀ 3 ਦਿਨ ਹੋ ਗਏ ਮੀਂਹ ਪੈ ਰਿਹਾ, ਬਹੁਤ ਵਧੀਆ ਮੌਸਮ ਹੋ ਗਿਆ ਹੈਗਾ। ਤੇ ਤੁਸੀਂ ਮੇਰੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ। ਤੇ ਸ਼ਾਮ ਦਾ ਹੁਣ ਟਾਈਮ ਹੋ ਗਿਆ 4 ਦਾ ਤੇ ਰਸ਼ਮੀਨ ਨੇ ਹਜੇ ਟਿਊਸ਼ਨ ਜਾਣਾ ਹੈਗਾ ਤੇ ਉਹ ਜਾਊਗਾ ਟਿਊਸ਼ਨ। ਕੱਲ੍ਹ ਉਹ ਟਿਊਸ਼ਨ ਗਿਆ ਨਹੀਂਗਾ, ਕੱਲ੍ਹ ਉਹ ਬਾਜ਼ਾਰ ਜਾਂਦਾ ਰਿਹਾ ਤੇ ਕੱਲ੍ਹ ਟਿਊਸ਼ਨ ਤੋਂ ਨਹੀਂ ਜਾਇਆ ਗਿਆ। ਤੇ ਆਪਾਂ ਹੁਣ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਆਂ। ਤੇ ਮੈਂ ਬਣਾਉਣੀ ਆ ਅੱਜ ਵਧੀਆ ਜਿਹੀ ਸਬਜ਼ੀ, ਰਸ਼ਮੀਨ ਦੀ ਫੇਵਰੇਟ ਹੈ ਵਾਈਟ ਚਨੇ। ਤੇ ਵਾਈਟ ਚਨੇ ਦੀ ਰੈਸਪੀ ਤੁਹਾਨੂੰ ਦਿਖਾਉਂਗੀ ਮੈਂ ਬਲੌਗ ਦੇ ਵਿੱਚ, ਤੇ ਪਲੀਜ਼ ਵੱਧ ਤੋਂ ਵੱਧ ਦੇਖਿਓ ਤੇ ਫੁੱਲ ਵਾਚ ਕਰਿਓ ਮੇਰੇ ਬਲੌਗ ਨੂੰ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ। ਤੇ ਪਲੀਜ਼ ਹੁਣ ਮੈਂ ਅੱਜ ਤੁਹਾਨੂੰ ਦਿਖਾਉਣੀ ਹੈਗੀ। ਫਿਰ ਮੈਂ ਸਾਰਾ ਮਸਾਲਾ ਸੀਗਾ ਜਿਹੜਾ ਉਹ ਤਿਆਰ ਕਰ ਲਿਆ। ਪਿਆਜ਼ ਟਮਾਟਰ ਹੈ ਜਿਹੜੇ ਉਹ ਮੈਂ ਕੱਟ ਲਏ ਸੀਗੇ ਸਾਰੇ, ਤੇ ਛੋਲੇ ਵੀ ਆਪਾਂ ਬੇਕਿੰਗ ਸੋਡਾ ਪਾ ਕੇ ਭਿਉਂਤੇ ਸੀ। ਆਹ ਸਾਰਾ ਟਮਾਟਰ ਤੇ ਲਸਣ, ਪਿਆਜ਼ ਤੇ ਅਦਰਕ, ਇਹ ਸਾਰਾ ਆਪਾਂ ਕੱਟ ਲਿਆ ਤੇ ਹੁਣ ਆਪਾਂ ਗ੍ਰਾਈਂਡ ਕਰਾਂਗੇ। ਇੱਧਰ ਮੈਂ ਵਾਈਟ ਚਨੇ ਵੀ ਉਬਾਲ ਲਏ ਸੀਗੇ, ਇਹ ਆਪਣੇ ਉਬਲੇ ਪਏ ਆ। ਪਹਿਲਾਂ ਬੇਕਿੰਗ ਸੋਡਾ ਪਾ ਕੇ ਇਹਨਾਂ ਨੂੰ ਭਿਉਂਤੇ ਸੀ ਤੇ ਹੁਣ ਉਬਾਲ ਲਏ ਸੀਗੇ। ਤੇ ਇੱਧਰ ਬੱਦਲ ਆ ਗਿਆ ਬਹੁਤ ਜ਼ਿਆਦਾ ਤੇ ਬੱਦਲ, ਮੌਸਮ ਖਰਾਬ ਹੀ ਹੈ, 3 ਦਿਨ ਹੋ ਗਏ ਗੱਜੀ ਜਾਂਦਾ ਹੈਗਾ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰਦੇ ਹਾਂ। ਲਓ ਜੀ, ਇਹਨੂੰ ਆਪਾਂ ਗ੍ਰਾਈਂਡ ਕਰ ਲਿਆ, ਮਸਾਲੇ ਨੂੰ ਆਪਾਂ ਗ੍ਰਾਈਂਡ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਪਾ ਦੇਣਾ ਹੈਗਾ ਤੇਲ, ਕੁੱਕਰ ਦੇ ਵਿੱਚ ਤੇਲ ਪਾ ਦੇਣਾ ਹੈਗਾ ਹੁਣ ਆਪਾਂ। ਲਓ ਜੀ, ਤੇਲ ਆਪਾਂ ਪਾਤਾ ਤੇ ਮਸਾਲੇ ਆਪਾਂ ਤੁਹਾਨੂੰ ਦਿਖਾ ਹੀ ਦਿੱਤੇ ਸੀ, ਗ੍ਰਾਈਂਡ ਕਰ ਲਏ ਸੀਗੇ। ਇੱਧਰ ਆਪਾਂ ਸਾਰਾ ਕੁਛ ਆਪਦੇ ਮਸਾਲੇ ਵੀ ਤਿਆਰ ਕਰ ਲਏ ਹੈਗੇ, ਹਿੰਗ ਤੇ ਅਮਚੂਰ ਪਾਊਡਰ ਤੇ ਕਸੂਰੀ ਮੇਥੀ ਤੇ ਇੱਧਰ ਸਾਰੇ ਮਸਾਲੇ ਆ। ਤੇ ਹੁਣ ਆਪਾਂ ਜੀਰਾ ਰਹਿ ਗਿਆ ਇੱਕ, ਤੇ ਆਪਾਂ ਜੀਰਾ ਵੀ ਲੈ ਲੈਂਦੇ ਹੈਗੇ। ਤੇ ਪਹਿਲਾਂ ਪਾਵਾਂਗੇ ਇਹਨਾਂ ਨੂੰ ਸੁੱਕੇ ਮਸਾਲਿਆਂ ਨੂੰ, ਉਸ ਤੋਂ ਬਾਅਦ ਪਾਵਾਂਗੇ ਲਸਣ ਅਦਰਕ ਦਾ ਪੇਸਟ ਤੇ ਫਿਰ ਪਾਵਾਂਗੇ ਲੂਣ ਮਿਰਚ। ਤੇ ਤੇਲ ਆਪਣਾ ਗਰਮ ਹੋ ਗਿਆ, ਹੁਣ ਪਾ ਦਿੰਨੇ ਆ ਥੋੜ੍ਹਾ ਜਿਹਾ ਜੀਰਾ ਤੇ ਥੋੜ੍ਹੀ ਜਿਹੀ ਪਾ ਦਿੰਨੇ ਆਪਾਂ ਹਿੰਗ। ਇਹਨਾਂ ਨੂੰ ਸਾਰਿਆਂ ਨੂੰ ਕੇਰਾਂ ਭੁੱਜ ਜੇ ਜਦੋਂ, ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਹੁਣ ਆਹ ਤੜਕਾ।
ਤੇ ਮਸਾਲੇ ਸੀਗੇ ਸਾਰੇ, ਉਹ ਆਪਾਂ ਪਾਤੇ। ਹੁਣ ਆਪਾਂ ਪਾਵਾਂਗੇ ਲੂਣ ਮਿਰਚ ਤੇ ਆਹ ਮੇਥੀ ਤੇ ਅਮਚੂਰ ਪਾਊਡਰ। ਇਹ ਹਜੇ ਰੁਕ ਕੇ ਪਾਵਾਂਗੇ। ਹੁਣ ਇਹ ਵਾਈਟ ਚਣੇ ਸੀ ਜਿਹੜੇ ਆਪਾਂ ਕੱਢ ਲਏ ਸੀਗੇ ਪਾਣੀ ਚੋਂ, ਧੋ ਲਏ ਇਹਨਾਂ ਨੂੰ, ਕਿਉਂ ਇਹਨਾਂ ਦੇ ਵਿੱਚ ਬੇਕਿੰਗ ਸੋਡਾ ਪਾ ਕੇ ਇਹ ਉਬਾਲੇ ਸੀਗੇ ਤੇ ਤਾਂ ਕਰਕੇ ਉਹ ਪਾਣੀ ਹੈ ਜਿਹੜਾ ਆਪਾਂ ਕੱਢਤਾ। ਇੱਧਰ ਮਸਾਲਾ ਆਪਣਾ ਭੁੱਜ ਰਿਹਾ ਹੈਗਾ। ਜਦੋਂ ਆਇਲ ਨਿਕਲਿਆ ਫਿਰ ਉਦੋਂ ਲੂਣ ਮਿਰਚ ਪਾਵਾਂਗੇ। ਲਓ ਜੀ, ਸਾਰੇ ਮਸਾਲੇ ਆਪਾਂ ਇੱਕ ਥਾਂ ਪਲੇਟ ਦੇ ਵਿੱਚ ਪਾ ਲਏ। ਇੱਧਰ ਆਪਾਂ ਮਸਾਲਾ ਆਪਣਾ ਜਿਹੜਾ ਉਹ ਬਣਿਆ ਨਹੀਂਗਾ ਹਜੇ, ਇਹਨੂੰ ਚੰਗੀ ਤਰ੍ਹਾਂ ਬਣ ਲੈਣ ਦਿਓ। ਇਹ ਦੋ ਚੀਜ਼ਾਂ ਰਹਿ ਗਈਆਂ ਆਪਣੀਆਂ ਹਜੇ ਪਾਉਣ ਵਾਲੀਆਂ, ਕਸੂਰੀ ਮੇਥੀ ਤੇ ਮਸਾਲੇ। ਕਸੂਰੀ ਮੇਥੀ ਵੀ ਮੈਂ ਮਸਾਲੇ ਦੇ ਵਿੱਚ ਹੀ ਪਾਤੀ ਹੈਗੀ ਤੇ ਵਧੀਆ ਸਮੈਲ ਆਉਂਦੀ ਹੈਗੀ ਫਿਰ। ਉੱਤੋਂ ਦੀ ਨਹੀਂ ਮੈਂ ਕਦੇ ਪਾਈ ਗੀ। ਤੇ ਮਸਾਲੇ ਚੋਂ ਹਜੇ ਆਇਲ ਨਹੀਂ ਨਿਕਲਿਆ ਤੇ ਆਪਾਂ ਹਜੇ ਰੁਕ ਕੇ ਪਾਵਾਂਗੇ। ਇੱਧਰ ਮੌਸਮ ਹੈ ਜਿਹੜਾ ਬਹੁਤ ਵਧੀਆ ਹੈ, ਠੰਡਾ ਮੌਸਮ ਹੈਗਾ ਤੇ ਗਰਮੀ ਇੰਨੀ ਜ਼ਿਆਦਾ ਹੈ ਨਹੀਂ ਗੀ। ਬਹੁਤ ਵਧੀਆ ਮੌਸਮ ਹੋਇਆ ਪਿਆ, ਗਰਮੀ ਤਾਂ ਬਿਲਕੁਲ ਨਹੀਂ, 3-4 ਦਿਨ ਹੋ ਗਏ ਹੈ। ਇੱਧਰ ਮੰਮੀ ਬੈਠੀ ਸੀਗੀ। ਠੰਡਾ ਹੋਇਆ ਪਿਆ ਮੌਸਮ। ਤੋਰੀਆਂ ਲੱਗੀਆਂ ਪਈਆਂ ਉੱਤੇ, ਉਹ ਤਿੰਨ ਚਾਰ ਦਿਖ ਨਹੀਂ ਰਹੀਆਂ ਨਾ, ਪੱਤਿਆਂ ਦੇ ਵਿੱਚ ਆ, ਤਿੰਨ ਚਾਰ ਤੋਰੀਆਂ ਲੱਗੀਆਂ ਪਈਆਂ ਨਾ। ਤੇ ਇੱਧਰ ਮੇਰਾ ਮਸਾਲਾ ਵੀ ਬਣ ਗਿਆ ਹੋਊਗਾ। ਮਸਾਲੇ ਚੋਂ ਹਜੇ ਥੋੜਾ ਜਿਹਾ ਹੋਰ ਨਿਕਲ ਆਉਂਦੇ, ਫਿਰ ਬਾਅਦ ਚ ਪਾਵਾਂਗੇ। ਲਓ ਜੀ, ਹੁਣ ਪਾ ਦਿੰਨੇ ਆਪਾਂ ਮਸਾਲੇ। ਮਸਾਲਾ ਜਿਹੜਾ ਆਪਾਂ ਪਾਤਾ ਤੇ ਪਾਣੀ ਹਜੇ ਠਹਿਰ ਕੇ ਪਾਵਾਂਗੇ 2 ਮਿੰਟ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ।
ਲਓ ਜੀ, ਹੁਣ ਆਪਾਂ ਪਾਉਣੇ ਹੈਗੇ ਵਾਈਟ ਚਣੇ। ਲਓ ਜੀ, ਹੁਣ ਵਾਈਟ ਚਣੇ ਆਪਾਂ ਪਾਤੇ ਸੀਗੇ ਵਿੱਚ ਤੇ ਥੋੜਾ ਜਿਹਾ ਟਾਈਮ ਬਾਅਦ ਇਹਦੇ ਚ ਪਾਣੀ ਪਾ ਦਿਆਂਗੇ। ਪਾਣੀ ਨਹੀਂ ਜ਼ਿਆਦਾ ਪਾਵਾਂਗੇ, ਤਰੀ ਇਹਨਾਂ ਦੀ ਥੋੜੀ ਹੁੰਦੀ ਹੈਗੀ ਭਟੂਰਿਆਂ ਦੇ ਨਾਲ। ਤੇ ਰੋਕ ਕੇ ਪਾਉਣੇ ਆ ਪਾਣੀ। ਲਓ ਜੀ, ਪਾਣੀ ਆਪਾਂ ਪਾਇਆ ਥੋੜਾ ਤੇ ਸਬਜ਼ੀ ਆਪਣੀ ਬਹੁਤ ਟੇਸਟੀ ਬਣਨੀ ਹੈਗੀ। ਪਾਣੀ ਇੰਨਾ ਨਹੀਂ ਪਾਇਆ ਤੇ ਸਬਜ਼ੀ ਬਹੁਤ ਵਧੀਆ ਬਣੂਗੀ। ਤੇ ਜੇਕਰ ਤੁਹਾਨੂੰ ਸਬਜ਼ੀ ਵਧੀਆ ਲੱਗੇ ਮੇਰੀ ਕਿਵੇਂ ਬਣੀ ਹੈਗੀ, ਕਿ ਬਣਾਉਣ ਦਾ ਤਰੀਕਾ ਕਿਵੇਂ ਹੈ, ਤਾਂ ਮੈਨੂੰ ਲਾਈਕ ਐਂਡ ਸ਼ੇਅਰ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਨਾਲ ਫੇਰ ਮਿਲਾਂਗੇ। ਸਾਰਿਆਂ ਨੂੰ ਬਾਏ।